ਲੜਾਈ ਵਾਲੀ ਕਿਹਦੇ ਦਾ ਪ੍ਰਧਾਨ ਕੋਈ ਨਾ ਰਹੇਗਾ ਕੋਈ ਨਾ ਰਹੇਗਾ ਹਾਂ ਹੁਣ ਲਾਂ ਨਾ ਜਿਹੜਾ ਕਰੋ ਸੈਕਟੀ ਕਰੋਗ ਤੁਮੋ ਜਿਹੜਾ ਚੋਣਾ ਮੈਂ ਕੋਈ ਚੋਣਾ ਜਿੰਨੂੰ ਸੈਕਟੀ ਜਿਹੜਾ ਖੜਾ ਹੋਣਾ ਪੜਨਾ ਹੈ ਜਨਾ ਸੇਵਾ ਕਰਨੀ ਇਹ ਸੇਵਾ ਵਾਲਾ ਗੁਰਦੁਆਰੇ ਦੀ। ਇਹ ਗੁਰਦੁਆਰੇ ਦੀ। ਨਾ ਤੇਰੀ ਆ ਨਾ ਉਹ ਤੇਰੀ ਆ। ਨਹੀਂ ਕੋਈ ਸਕੇ ਆ। ਆਪਣੇ ਸੇਵਾ ਦਾ ਉਹਨੇ ਕਿਹਾ ਇੱਕ ਸਾਲ ਟਾਈਮ ਉਹਨੇ ਤੋਂ ਜ਼ਿਆਦਾ ਨਹੀਂ। ਇੱਕ ਸਾਲ ਟਾਈਮ ਰੱਖੋਗੇ ਤੇ ਤੁਹਾਨੂੰ ਦੈਕਸਟੈਂਡ ਤੁਹਕੇ ਬਦਲੂ ਹੋਰ ਮਿਲ ਜੇਗਾ ਜਰੂਰ ਆ। ਬੰਦ ਕੋ ਬੈਣਾ ਇਹਨਾਂ ਦੇ ਪ੍ਰਾਇਦਨ ਸੁਣਨ ਸਾਰਿਓ। ਵਾਈਪੂ ਦੀ ਕਾ ਖਾਉਂਦਾ। ਵਾਈਪੂ। ਸਭੀ ਦੇ ਕੇ ਪਹਿਲਾਂ ਅਗਵਾਹ ਦੇ ਦੱਸਿਆ ਨਹੀਂ ਕਿ ਉਹ ਆ ਹੀ ਪਰਦਾਨ ਸੋ। ਉਦੋਂ ਵੀ ਇਸ ਦਿਨ ਰੋਲਾ ਪਿਆ ਹੀ ਹੈ, ਫਿਰ ਰੋਲਾ ਪਿਆ ਹੀ ਵੀ ਪਰਦਾਨ ਕੇਜ ਕਰੋ। ਉਦੋਂ ਚੇਤ ਵਿਰਾਇਆ ਇਹਨਾਂ ਨੇ ਸਰੋਪਾ ਪਾਇਆ ਗੰਦ ਵਿੱਚ ਆਪਣੇ ਜਸਵੀਰ ਸਿੰਘ ਦੇ ਹੁਣ ਜਦੋਂ ਕਮੈਂਟ ਮੰਗਤ ਹੋਈ ਵੀ 3 ਸਾਲ ਦਾ ਜਿਹੜਾ ਪੀਲ ਦਾ ਘਰ ਖੇਡਾਊਗਾ ਕਿਉਂਕਿ ਪਹਿਲੇ ਪ੍ਰਧਾਨ ਸਾਹਿਬ 5-7 ਸਾਲ ਦਾ ਚੁੱਕੇ ਹੋਣ ਹੁਣ 3 ਸਾਲ ਦਾ ਪੀਲ ਦੀ 3 ਸਾਲ ਦੇ ਵਿੱਚ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਆਈ ਯਾਰ ਸੰਗਤ ਇਹਨਾਂ ਸਹਿਮਤ ਹੈ ਕਿ ਨਹੀਂ ਸਾਹਿਬ ਜੀ ਪ੍ਰਧਾਨੇ ਚਾਹੁੰਦੀ ਆ ਤੇ ਸੰਗਤ ਦੱਸੇ ਜੇ ਨਹੀਂ ਚਾਹੁੰਦੀ ਫਿਰ ਬਦਲ ਦਿੰਨੇ ਆ ਬਾਕੀ ਜੇ ਕਿਸੇ ਦਾ ਹੋਰ ਹੀ ਕੋਈ ਕਹਿਦਾ ਸੁਣਿਆ ਹੋਰ ਦੱਸਦਾ ਪਰੇ ਯੋਗ ਲੜਾਈ ਬੰਦੇ ਦੀ ਗੱਲ ਕਹਿੰਦੇ ਆ ਨਹੀਂ ਯਾਰ ਇਹਨਾਂ ਨਾਲ ਸਾਥ ਮਤਲਬ ਕੌਣ ਸਾਥ ਬਾਈ ਜੀ ਮੈਂ ਆਪ ਜੋ ਕੇ ਪੇਸ਼ੀ ਕਰਦਾ ਵੀ ਸਾਹਿਬ ਪ੍ਰਧਾਨ ਜੀ ਜਿਹੜੇ ਨੇ ਇਸ ਟਾਈਮ ਤੇ ਬਹੁਤ ਵਧੀਆ ਕੰਮ ਕਰ ਰਿਹਾ ਜੀ ਗੁਰੂ ਮਰਦਾ ਦੀ ਉਹਨਾਂ ਰੰਗਣਾ ਕੀਤੀ ਆ ਚਾਹ ਭੰਗ ਕੀਤੀ ਜਾ ਫਿਰ ਇੰਜ ਕੀਤਾ ਜਾਵੇ ਨਹੀਂ ਤੇ ਬਹੁਤ ਵਧੀਆ ਕੰਮ ਕਰ ਰਿਹਾ ਉਹ ਅਮਲਕਾਰੀ ਬੰਦਾ ਵਾ ਜਿੰਨੀ ਕਮੇਟੀ ਆ ਜੀ ਬਹੁਤ ਵਧੀਆ ਵਾ ਗੁਰੂ ਘਰ ਨੂੰ ਗੁਰੂ ਘਰ ਰਹਿਣ ਦੋ ਇੱਥੇ ਪੰਜਾਬ ਦਾ ਕੰਮ ਨਹੀਂ ਨਹੀਂ ਕਰਦਾ ਵਾਹਿਗੁਰੂ ਜੀ ਕਾਬੂ ਵਾਹਿਗੁਰੂ ਕੱਦ ਗਿਆ ਇਹ ਲੋਕੋ ਇਹਨਾਂ ਵਿੱਚ ਲੜਾਈ ਨਾ ਪਾੜੇ ਨਾ ਪਾਓ ਸਾਂਝੀ ਕਰੋ ਜਾਂ ਇਹ ਇਹਨਾਂ ਦੇ ਘਰਾਂ ਵਿੱਚ ਇਹੋ ਜਿਹਾ ਕਦਮ ਨਾ ਚੁੱਕੋ ਇਹਨਾਂ ਉੱਤੇ ਠੋਕਰਾ ਨਾ ਮਾਰੋ ਬਸ ਅਰਬੋ ਦੂਸਰਾਂ ਤੋਂ ਇਹਨਾਂ ਦੀ ਲੜਾਈ ਦੋਨਾਂ ਪਾਸੇ ਸਾਂਝੀ ਹੋ ਜੇ ਬਰਾ ਬਿਲਕੁਲ ਨਹੀਂ ਖੁਦ ਖਰੀਦਣਾ ਚਾਹੀਦਾ ਭਾਈ ਸਮਝੀ ਜਿਹੜਾ ਇਹਦਾ ਜੰਗ ਤੇ ਲੜਾਈ ਦਾ ਮੈਟਰ ਹੱਥ ਵਿੱਚ ਪੈਵਾਣ ਇਹ ਸਦਕਾ ਨਹੀਂ ਰਹਿਣਾ ਨਹੀਂ ਰਹੇਗਾ ਨਹੀਂ ਰਹੇਗਾ ਅਵਰਤਾਰੀ ਪ੍ਰਧਾਨ ਹਰਜਿੰਦਰ ਸਿੰਘ ਕਿਹੜਾ ਪਿੰਡ ਆ ਗੋਤਪੋਕਰ ਹਾਂਜੀ ਇੱਕ ਸਕਿੰਟ ਮੈਨੂੰ ਇਨਸਾਨ ਨੂੰ ਬੋਲਣ ਸਾਧ ਸੰਗਤ ਜੀ ਮੈਂ 2800 ਹੁਣ ਤੱਕ ਲਗਾਤਾਰ ਸਰਪੰਚ ਰਹਿ ਰਿਹਾ ਪਿੰਡ ਗੋਤਪੋਕਰ ਦਾ ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ ਪਿਛਲੇ ਡੇਢ ਸਾਲ ਤੋਂ ਕਮੇਟੀ ਚੇਂਜ ਕੀਤੀ ਤੇ ਮੇਟੀ ਚੇਂਜ ਕੀਤੀ ਇਹ ਮੇਰਾ ਪਤੀ ਜਾਹੀ ਅਮਰਤਾ ਰਹੀ ਤੇ ਮੈਂ ਵੀ ਸੋਚਿਆ ਤੇ ਚਲੋ ਮੇਰਾ ਪਤੀ ਜਾਵਾ ਆਪਾਂ ਇਹਨੂੰ ਬਣਾ ਲਈਏ ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ ਹੁਣ ਇਹਦੇ ਇਹਨੇ ਆ ਮਤਲਬ ਦੋਆਂ ਤਨਾਂ ਮਹੀਨਿਆਂ ਚ ਇੱਕ ਟੋਨੀ ਮੁੰਡਾਵਾ ਉਹਨੂੰ ਇਹਨੇ ਕੁੜੀਆਂ ਦੇ ਗਾਲਾਂ ਕੱਢੀਆਂ ਉਹ ਵੀ ਮੇਰੇ ਘਰ ਆ ਕੇ ਰੋਇਆ ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਕੋ ਵੀ ਚੱਲ ਜੇ ਮੇਰਾ ਭਤੀ ਜਾਵਾ ਲੇਖ ਟੋਨੇ ਤੈਨੂੰ ਗਾਲਾਂ ਕੱਢੀਆਂ ਮੈਂ ਇਸਦੀ ਮਾਫੀ ਮੰਗਦਾ ਉਤੋਂ ਪਹਿਲਾਂ ਇੱਕ ਥਾਣੇਦਾਰ ਪੁਲਿਸ ਵਾਲਾ ਉਹਨੂੰ ਇਹਨੇ ਗਾਲਾਂ ਕੱਢੀਆਂ ਉਹਦਾ ਮੈਂ ਡਾਇੰਗਲ ਦੇ ਵਿੱਚ ਬੈਠ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ ਡਾਇੰਗਲ ਦਾਂ ਗਲਦੀ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਈ ਨਾਮਾ ਕਰਾਇਆ ਉਦੋਂ ਮੈਂ ਜਾਓ ਥਾਣੇਦਾਰ ਕੋ ਮੈਂ ਮਾਫੀ ਮੰਗੀ ਤੇ ਚੱਲ ਯਾਰ ਮੇਰਾ ਭਤੀਜਾ ਵਾ ਜੇ ਤੈਨੂੰ ਵੱਧ ਘਾਟੇ ਨੇ ਕਹਿਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਨੂੰ ਪਕੜਮ ਕਰੀਏ ਉਹਦੇ ਬਾਅਦ ਜੱਜ ਤੋਂ 15 20 ਦਿਨ ਦੀ ਗੱਲ ਆ ਜੀ ਇੱਕ ਜਨਾਨੀ ਆਈ ਉਹਨੂੰ ਮਾਰਨ ਪੈ ਗਿਆ ਏ ਉਹ ਦਰਖਾਸਤ ਜੀ ਵੀ ਤੇ ਬਠਾਣੇ ਦੇ ਵਿੱਚ ਪੈਣ ਗਈ ਆ 40 40 50 50 ਬੰਦੇ ਜਾਂਦੇ ਰੇ ਆ ਜਿਹੜਾ ਮੈਂ ਫਿਰ ਕਹਿ ਕੇ ਰਾਈ ਨਾਮਾ ਕਰਵਾਇਆ ਇਹਨਾਂ ਦਾ ਇਹ ਬੰਦੇ ਦਾ ਕੰਮ ਹੀ ਵੇਖੋ ਦੁਹਰਾ ਤੇ ਹੁੰਦਾ ਨਿਵਰਤਾ ਸਾਥ ਕੰਮ ਕਰੋ ਸੇਵਾ ਵਾ ਇਹ ਗੁਰੂ ਕਰਕੇ ਇਦਾਂ ਨਹੀਂ ਗਾ ਇਹ ਮਸਈ ਬਾਕਾਰਨੀ ਕਰੂ ਕਰਦੀ ਪੱਖਵਾਜੀ ਨਹੀਂ ਕਰਨੀ ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹਾਂ ਹਾਂਜੀ ਤੁਸੀਂ ਵੀ ਸਰਪੈਂਚੋ ਸਿੱਖੋ ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ ਜੋ ਮੱਖੀ ਦੇਖਿਆ ਬਹੁਤ ਮਾੜਾ ਇਹ ਸਹੀ ਹੋਇਆ ਇਹ 4 ਹਫ਼ਤੇ ਤੋਂ ਰਹੀ ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ ਸਾਡਾ ਮੇਰਾ ਭਤੀਜਾ ਇਹਦਾ ਮੈਂ ਚਾਚਾ ਵਾਂ ਇਹ ਸਾਨੂੰ ਸਾਡੇ ਪਰਿਵਾਰ ਚ 파ਟੋ ਥਾੜ ਪਾਉਣੇ ਜਾਂਦੇ ਆ ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ ਇਹ ਉਹਨਾਂ ਮਗਰ ਲੱਗਾ ਉਹਨਾਂ ਨੇ ਇਹਨਾਂ ਨੂੰ ਗਾੜੀ ਲਾਇਆ ਉਹ ਸਾਡੇ ਪਰਿਵਾਰ ਚ ਲੜਾਈ ਕਰਾਉਣੀ ਚਾਹੁੰਦੇ ਆ ਅੱਜ ਚੌਥਾ ਚਾਂਸ ਆ ਜੀ ਅੱਜ ਪਹਿਲਾ ਨਹੀਂਗਾ ਹੁਣ ਮਸਲਾ ਕੀ ਹੱਲ ਹੋਇਆ ਹੁਣ ਮਸਲਾ ਵੇਖੋ ਜੀ ਇਹੀ ਤੇ ਤੁਹਾਡੇ ਸਾਹਮਣੇ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਹੀ ਵਿੱਚ ਨਹੀਂ ਕੋਈ ਇਤਰਾਜ਼ ਨਹੀਂ ਅੱਧਾ ਘੰਟਾ ਲਾਇਆ ਨਹੀਂ ਇਹਨਾਂ ਕੋਈ ਕਮੇਟੀ ਜੁਣੀ ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ ਸਿਆਣਾ ਬੰਦਾ ਵਾ ਇਹ ਕਰਕੇ ਦੇਈ ਉਹਨੂੰ ਮੱਧੇ ਜਾਣਾ ਰਹਿ ਰੱਖਦੇ ਆਈ ਉਹਨੂੰ ਸਰਪਾ ਸਾਹਿਬ ਬਾਤਾਂ ਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੇ ਰੈ ਨਾਲ ਫੇਰ ਚੋਣ ਲੱਗ ਨੰਬਰ ਲੰਤ ਸਿੰਘ ਜੀ ਕੀ ਕਹਿਣਾ ਚਾਹੋਗੇ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ ਇਹ ਬਹੁਤ ਮਾੜੀ ਘਟਨਾ ਹੋਈ ਜੀ ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਅਲੱਗ-ਅਲੱਗ ਕਰ ਰਹੇ ਸੀ ਇਹ ਘਟਨਾ ਨਾਮ ਵਾਪਰੇ ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਹੈ ਇਹ ਨਹੀਂ ਹੋਣੀ ਚਾਹੀਦੀ ਮੈਂ ਪਹਿਲਾਂ ਵੀ ਮਤਲਬ 5 6 ਸਾਲ ਲੈ ਟੇਕ ਉਤਪਾਦਨ ਦੀ ਚਰਿਆ ਮੈਂ ਤੇ ਇਹਨਾਂ ਨੇ ਕਿਹਾ ਵੀ ਬਦਲੇ ਕਰਨਾ ਮੈਂ ਹੱਥ ਜੋੜ ਕੇ ਬਦਲੀ ਆ ਪਹਿਲਾਂ 2 ਮਹੀਨੇ ਕਹਿਤਾ ਵੀ ਮੈਂ ਬਦਲੀ ਹੋਣਾ ਸੋ ਹੁਣ ਇਹਨਾਂ ਦੇ ਅਪਦ ਦੇ ਵਿੱਚ ਉਹ ਚਾਚਾ ਉਹ ਚਾਚਾ ਤੇ ਪੁੱਤੀ ਜਾ ਵੈ ਜਿਨ੍ਹਾਂ ਦਾ ਅਪਦ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪਾੜਨ ਦਾ ਹੀ ਘਰ ਉਹਨਾਂ ਦਾ ਵਰਨੀ ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ ਅੱਜ ਉਹਨਾਂ ਨੂੰ ਲਗ ਲਗ ਕੀਤਾ ਜਾ ਰਿਹਾ ਹੈ ਜੋ ਗੁਰੂ ਘਰ ਦੀ ਸੇਵਾ ਹੈ ਇਹ ਨਮਾਣੇ ਬਣ ਕੇ ਗਰੀਬ ਬਣ ਕੇ ਕਰਨੀ ਚਾਹੀਦੀ ਹੈ ਪਰ ਤੁਸੀਂ ਪ੍ਰਧਾਨ ਬਣੇ ਹੋ ਤੁਹਾਨੂੰ ਧੰਨਵਾਦੀ ਹਾਂ ਜੋ ਫਿਰ ਮੂਹਰੇ ਗਲਤੀ ਆਵਾਂਗਾ ਬਾਜੀ ਨਾਲ ਸੀ ਚੁੱਪ ਕਰਾ ਰਹੀ ਬਾਜੀ ਅੱਜ ਜੋ ਹੋਇਆ ਗੁਰਦੁਆਰੇ ਵਿੱਚ ਇੱਕ ਸਿੱਖ ਹੋਣ ਦੇ ਨਾਂ ਤੇ ਤੁਸੀਂ ਸਿੱਖੋ ਮੈਂ ਵੀ ਸਿੱਖਾਂ ਸ਼ੋਭਾ ਦਿੰਦਾ ਸੀ ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਈ ਸਾਬ ਜੀ ਮੈਂ ਯੂਰਪ ਚ ਰਹਿਣਾ ਮਾਂ ਤੇ ਇਹ ਜਿਹੜੀ ਲੜਾਈ ਝਗੜਾ ਜਿਤੋਂ 10 12 ਦਿਨੋਂ ਕੇ ਮੈਂ ਸੁਣ ਰਿਹਾ ਹਾਂਗਾ ਤੇ ਅੱਜ ਜਿਹੜੀ ਇਕੱਠ ਰੱਖੀ ਗਈ ਹੈਗੀ ਗੁਰਦੁਆਰ ਦੇ ਵਿੱਚ ਤੇ ਗੁਰਦੁਆਰ ਦੇ ਵਿੱਚ ਇਕੱਠੋਂ ਆਉਂਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਾਰੇ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ ਦੇਖੋ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਝਗੜੇ ਹੁੰਦੇ ਉਹ ਮਸਲੇ ਲੱਗਾ ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ ਉਹ ਗੁਰੂ ਘਰ ਨੂੰ ਮੁੱਕ ਰੱਖ ਦਿਆ ਆ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨੂੰ ਨੋਹਾਜਰ ਨਾਜਰ ਸਮਝਦੇ ਆ ਆ ਸੰਗਤ ਦੇ ਵਿੱਚ ਜਿਹੜੇ ਕੋਈ ਸਰਾਰਤੀ ਅੰਸਰ ਆ ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ ਇਹ ਬਹੁਤ ਮਾੜੀ ਘਟਨਾਵਾਂ ਦੇਖੋ ਜੀ ਗੁਰੂ ਗੁਰੂ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ ਦੁਨੀਆ ਦੇ ਦੀਨ ਮਾਲਕ ਆ ਸਾਡੇ ਪਿਓ ਆ ਸਾਡੇ ਬਾਪ ਆ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ ਕਿਹਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ ਪਰ ਮੈਨੂੰ ਇਸ ਗੱਲ ਦਾ ਭਾਇਸ ਆ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ ਮਹਾਰਾਜਾ ਲੋਪੇਟ ਕੀਤੀ ਕੋਈ ਆਪਣੇ ਕਹਾਣੀ ਸੁਣਾ ਰਿਹਾ ਕੋਈ ਆਪਣੇ ਕਹਾਣੀ ਸੁਣਾ ਰਿਹਾ ਜਿਹੜੀਆਂ ਕਹਾਣੀ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆਏਗਾ ਤੇ ਸਾਡਾ ਫਰਜ ਬੰਦ ਆਏਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ ਬਾਕੀ ਮੈਂ ਤੁਹਾਡੇ ਮਾਦੀਮ ਰਾਈ ਇਹ ਬੇਨਤੀ ਕਰਨਾ ਚਾਹਨਾ ਪੂਰੇ ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਇੱਥੇ ਤੇ ਵੀ ਇਹ ਚੈਨਲ ਸੁਣਦਾ ਵਾ ਇੱਧਰ ਮੇਰਾ ਚਾਚਾ ਵਾ ਤੇ ਉਧਰ ਮੇਰਾ ਭਰਾ ਵਾ ਸਾਡੇ ਇੱਕ ਹੀ ਪਰਿਵਾਰ ਆ ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਬਾਹਰ ਦੇ ਅੰਸਰ ਅੰਸਰ ਆ ਉਹਨਾਂ ਨੇ ਕੋਈ ਰਫੜ ਪਾਤਾ ਵਾ ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਹੱਥ ਤੱਕ ਪਹੁੰਚ ਗਿਆ ਵਾ ਇੱਕ ਦੋ ਝਗੜੇ ਵੀ ਹੋਏ ਆ ਜਿੱਦਾਂ ਉਹਨਾਂ ਨੇ ਸਿਆਪੇ ਫੈਸਲੇ ਕਰਾਏ ਜੇ ਬੋ ਹਨਾ ਚਲੋ ਉਹਦੇ ਮੁਤਾਬਕ ਚਾਹਦੇ ਹੀ ਕਿ ਵੀ ਅੱਗੇ ਕੰਮ ਨਾ ਵਧੇ ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਹੀ ਬੇਨਤੀ ਕਰ ਰਿਹਾ ਆਂਗਾ ਵੀ ਸੰਗਤ ਦੇ ਵਿੱਚ ਸੰਗਤ ਜੀ ਅੱਜ ਜੋੜ ਕੇ ਬੇਨਤੀ ਆ ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ ਚਾਚਾ ਵੀ ਪਿੱਛੇ ਹੋ ਜਾਏਗਾ ਭਰਾ ਵੀ ਪਿੱਛੇ ਹੋ ਜਾਏਗਾ ਤੇ ਹੱਥ ਜੋੜ ਕੇ ਬੇਨਤੀ ਆਡੀ ਸੰਗਤ ਆਣਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚ ਚੁਣ ਲੈ ਆਪਣਾ ਪ੍ਰਧਾਨ ਚੁਣ ਲੈ ਇਹਨੂੰ ਕੰਮ ਨੂੰ ਖਤਮ ਕੀਤਾ ਜਾਏ ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ ਸੰਗਤ ਦੇ ਆ ਪਿੰਡ ਦੇ ਆ ਇਹ ਗੁਰੂ ਗੁਰੂ ਘਰ ਜਿਹੜਾ ਕਿਸੇ ਦੇ ਪਿਓ ਦਾ ਨਹੀਂ ਹੈਗਾ ਉਹ ਸੰਗਤ ਦਾ ਸਾਂਝਾ ਦੇਖੋ ਜੀ ਆਪਣੇ ਤਿੱਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ ਕੋਈ 10 ਰੁਪਏ ਪਾਉਂਦਾ ਕੋਈ 20 ਪਾਉਂਦਾ ਕੋਈ ਰੁਪਏ ਪਾਉਂਦਾ ਕੋਈ ਲੱਖਾਂ ਨਾ ਪਾਉਂਦਾ ਪਰ ਉਹ ਆਪਣੀ ਸਰਦਾ ਮੁਤਾਬਕ ਜੋ ਦਾ ਹਿੱਸਾ ਬੰਦਾ ਉਹਦਾ ਪਾਉਂਦਾ ਤੇ ਉਹ ਸੰਗਤ ਦਾ ਹੱਕ ਵੀ ਬੰਦਾ ਉਥੇ ਕੋਈ ਇਹ ਨਹੀਂ ਹੋਣਾ ਜਿਵੇਂ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉਥੇ ਪ੍ਰਧਾਨ ਦੀ ਚੱਲਣੀ ਚਾਹੀਦੀ ਉਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁੱਖਾ ਸਿੰਘ ਜੀ ਆ ਉਹਨਾਂ ਨੂੰ ਜਿਹੜਾ ਸਰੂਪਾ ਪਾਇਆ ਵਾ ਤੇ ਬਾਕੀ ਜਿਹੜੀ ਕਮੇਟੀ ਆ ਉਹਦੇ ਵਿੱਚ ਕੋਈ ਚੇਂਜ ਕਰਨਾ ਚਾਹੋ ਤਾਂ ਅੱਗੇ ਕਰ ਸਕਦੇ ਆ ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ ਸੰਗਤ ਦਾ ਗੁਰਦੁਆਰਾ ਵਾ ਸੰਗਤ ਦੀ ਦੇਣ ਆ ਸੰਗਤ ਦੇਖੇ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਦੀਆਂ ਬਾਕੀ ਬਹੁਤ-ਬਹੁਤ ਧੰਨਵਾਦ ਚੈਨਲ ਦਾ ਜਿਹੜਾ ਇਨਸਾਫ ਚੈਨਲ ਆ ਦੂਜੇ ਕਿਹੜੇ ਚੈਨਲ ਆ ਜੀ ਆ ਜੀ ਮੈਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਹਮਣੇ ਦੇਖੋ ਜੀ ਕੀ ਕਹਿਣਾ ਚਾਹੋਗੇ ਸੰਗਤ ਜੀ ਗੁਰੂ ਘਰ ਦਾ ਸਰੋਕਾ ਪ੍ਰਧਾਨ ਬਣਿਆ ਨੂੰ 3 ਸਾਲ ਦਾ ਟਰਨਓਵਰ ਹੀ ਹੈ ਜਾਂ 1.5 ਸਾਲ ਹੋਇਆ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਹੋਇਆ ਸਰਪੰਚ ਹਰਜਿੰਦਰ ਸਿੰਘ ਸਾਹਿਬ ਦਾ ਸਰਪੰਚਾ ਰਹੋ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ ਦੇਖੋ ਜਬਰਦਸਤ ਇਹਨਾਂ ਜ਼ੋਰ ਦੇ ਨਾਲ ਇਹ ਝੂਠ ਹੈ ਹੁਣ ਇਹ ਇਹ ਨੌਕੜਾ ਪੂਰ ਦਾ ਤੱਕ ਦੇਖੋ ਜੀ ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ ਦਾਸ ਸੂਬੇ ਦਾ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੁਪੇਦਾਰ ਦੇ ਤਕਰੀਬਨ ਆਉਧੇ ਤੋਂ ਆਈ ਹੋਈ ਆ ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ ਇਹ ਮੇਰਾ ਚਾਚਾ ਹੀ ਲੱਗਦਾ ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ 1 ਲੱਖ ਰੁਪਏ ਦੀ ਮੰਗ ਜਿੱਤਰਾ ਪਹਿਲਾਂ ਕਰਦੇ ਸੀ ਇੱਕ ਇਹ ਚਾਰ ਪੰਜੇ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਆਧਾ-ਅਧਤ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਇਹ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰਦਸਤੀ ਨਾਲ ਗੁਰਦੁਆਰੇ ਦੀ ਮर्यादा ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਅਸੀਂ ਦੀਵਸ ਚੱਲੰਦੇ ਆ ਸਾਰਿਆਂ ਸੰਗਤਾਂ ਬਰਾਗ ਮੈਂ ਤਰੀਕੇ ਦੇ ਨਾਲ ਕੀਰਤਨ ਕਰਦੇ ਆ ਹਨ ਨਾਮ ਬਾਣੀ ਜਪਦੀਆਂ ਹਨ ਇਹਨੇ ਪਿਛਲੀ ਸਰਾਂ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸਰਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ ਦੂਸਰੀ ਸਰਾਂ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਮੈਂਬਰਾਂ ਨੇ ਇਹਨਾਂ ਦੇ ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ ਅਹੀਂ ਗੁਰੂ ਦੇ ਨਾਮੇ ਸੇਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ ਇਹ ਇਹਨਾਂ ਨੂੰ ਕਹੇ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ ਜੀ ਨਾਂ ਤੁਹਾਡਾ ਮੇਰਾ ਨਾਂ ਹੈ ਸਬੇਦਾਰ ਜਸਬੀਰ ਸਿੰਘ ਔਰ ਮੈਂ ਪਿੰਡ ਘੋਤਪੋਕਰ ਦਾ ਵਾਸੀ ਬਾਬਾ ਹਸਨਾ ਸਿੰਘ ਦੇ ਸਾਨ ਦਾ ਹਾਂ ਤੇ ਦੇਖੋ ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਤਕਾ ਲੱਗ ਰਿਹਾ ਹੈ ਅਸੀਂ ਕੀ ਝਾਲਮਾਂ ਦਾ ਟੱਕਰਾ ਕਰਨਾ ਅੱਜ ਸਾਡੇ ਹੀ ਝਾਲਮ ਹਨ ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਦੇ ਬਸ ਇਸ ਤੋਂ ਜ਼ਿਆਦਾ ਨਹੀਂ ਲੜਾਈ ਨਹੀਂ ਪਾਣੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਹੀ ਅਮਰਧਾਰੀ ਹੈ ਸੁਬਜ਼ਾ ਰਿਟਾਇਰਮੈਂਟ ਆਏ ਆ ਫੌਜ ਚ ਇਹ ਬਹੁਤ ਵਧੀਆ ਕਾਰਸ਼ੀਲਾ ਜੂ 1.5 ਤੋਂ ਬਣਿਆ ਬੜਾ ਵਧੀਆ ਕਮਿਟਮੈਂਟ ਚੱਲ ਰਹੀ ਹੈ ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ ਗੁਰੂ ਘਰ ਦੇ ਵਿੱਚ ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ ਉਹ ਦੀਆਂ ਆਪਣੀਆਂ ਕਰਾ ਰਹੇ ਆ ਉਹਦੇ ਵਿੱਚ ਇਹਨਾਂ ਨੂੰ ਇਹ ਵੀ ਤਰ੍ਹਾਂ ਹੋ ਗਈ ਐਫ ਡੀਆ ਕਿਉਂ ਹੋ ਰਹੀਆਂ ਬੈਂਕ ਦੇ ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਚਾਹੀਦੇ ਹੁੰਦੇ ਆ ਦੇਖੋ ਗੁਰੂ ਘਰ ਦੀ ਐਫ ਡੀਆ ਜੇ ਕਿਤੇ ਕੋਈ ਖਰਚਣਾ ਪੈਣਾ ਤੇ ਪ੍ਰਧਾਨ ਸਭਾ ਹਾਜ਼ਰ 24 ਘੰਟੇ ਰਹਿੰਦੇ ਜਿੱਦੂ ਮਰਜ਼ੀ ਕਰਵਾ ਸਕਦੇ ਨਾਲ ਕਿਹਾ ਕਿਉਂਕਿ ਪਹਿਲਾਂ ਤੂੰ 15 ਦਾ 15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨਾਲ ਹਿਸਾਬ ਤਾਨੂੰ ਦਿੱਤਾ ਜੋ ਪ੍ਰਧਾਨ ਸਭਾ ਦੇ ਸੁਪੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਉਹ ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸਾ ਹਿਸਾਬ ਦੇ ਰਿਹਾ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਹੈ ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਹੈ ਇਹਨਾਂ ਨੂੰ ਹੀ ਪ੍ਰਧਾਨ ਜੀ ਮ ਪਿੰਕੋਤ ਫੋਕਰ ਦਾ ਨਿਵਾਸੀ ਹਾਂ ਜੀ ਮੈਂ तकरीबन ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜੈਂਟ ਕਮੇਟੀ ਹੈ ਜੋ ਸੁਭਿਦਰ ਜਸਪੀਰ ਸਿੰਘ ਪ੍ਰਧਾਨ ਆ ਜੀ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ ਸੱਚ ਬੋਲਦਾ ਸੱਚ ਬੋਲਣ ਦੀ ਸਜ਼ਾ ਲਾਂਦੇ ਪਏ ਨੇ ਜੀ ੱੱਕਾ ਕਰਦੇ ਪਏ ਨੇ ਜੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਆ ਚਲੋ ਚਲੋ ਮਾਈਕ ਸਵਾਲ ਪੁੱਛਿਆ ਸਾਰਿਆਂ ਨੂੰ ਮੈਂ ਵੀ ਸੇਖਾਂ ਬੁਰੂਦਾਸ਼ੀ ਦੀਪੁਰ ਚੱਲਦਾ ਪਿਆ ਆ ਜੋ ਗੁਰੂ ਦੀ ਗ੍ਰੰਥ ਸਾਹਿਬ ਦੇ ਲਾਗੇ ਹੋਇਆ ਮਾਖੀ ਦੇਖਿਆ ਕੈਮਰੇ ਚ ਕਹਿਦਾ ਕਿ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ ਬਿਲਕੁਲ ਸੇ ਮਰਿਆਦਾ ਨੂੰ ਕੈਮਰ ਖੜਦੇ ਹੋਏ ਸੰਗਤ ਜੀ ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਹਬਜ਼ਾਦੇ ਮਾਤਾ ਗੁਜਰਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਉਸ ਤੋਂ ਬਾਅਦ ਵੱਡੇ ਸਹਬਜ਼ਾਦੇ ਤੇ ਨਿਕਾ ਸਿੰਘਾਂ ਦੀ ਸ਼ਹੀਦਤ ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਨਹੀਂ ਸਰ ਬੰਦਗੀ ਕਰ ਰਹੇ ਹਾਂ ਲੇਕਿਨ ਜਿਹੜਾ ਇਹ ਸਾਹਿਬ ਦੀ ਮਾਰਾਟ ਕੀ ਜੋ ਹੋਇਆ ਮੈਨੂੰ ਦੋਖ ਹੋਇਆ ਮੈਂ ਪੱਤਰਕਾਰ ਹਾਂ ਜੋ ਹੋਇਆ ਕੀ ਸਹੀ ਹੋਇਆ ਇਹ ਬੜਾ ਅਫਰਾ-ਤਫਰੀਦ ਹੋ ਰਿਹਾ ਗੁਰਦੁਆਰਾਂ ਵਿੱਚ ਸਿੰਘਾਂ ਨੂੰ ਧੱਕੇ ਮਾਰਿਆ ਜਾ ਰਿਹਾ ਤਿੰਨ ਮਹੀਨੇ ਤੋਂ ਹੋ ਰਹੀ ਹੈ ਇਹ ਵੀ ਗਲਤ ਉਹ ਵੀ ਗਲਤ ਆ ਮੈਂ ਦੋਵਾਂ ਨੂੰ ਗਲਤ ਕਮਾਵਾਦਾ ਗੁਰਦੁਆਰਾਂ ਦੇ ਵਿੱਚ ਜਿਨਿਚ ਇੱਕ ਪੰਚਾਇਤ ਦਖਨਦਾਰ ਜੀ ਜਏਗੀ ਉੱਚ ਤਾਂ ਇਹੇ ਕੰਮ ਹੋਣਾ ਰਾਜਨੀਤੀ ਰਾਜ ਤਾਂ ਕੰਮ ਹੀ ਕੋਈ ਨਹੀਂ ਇੱਥੇ ਉਹਨਾਂ ਦਾ ਪੱਖ ਨਹੀਂ ਲੈਣਾ ਈ ਐਸੇ ਪਰਮੰਦਰ ਸਿੰਘ ਜੀ ਸਾਡਾ ਤੱਬੜ ਸਰ ਗੁਰਦੁਆਰੇ ਦੇ ਵਿੱਚ ਗੁਰਦੁਆਰੇ ਸਾਹਿਬ ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਹਾਂ ਤੇ ਇੱਥੇ ਪਹੁੰਚੋ ਇੱਥੇ ਪਹੁੰਚਿਆ ਕੋਈ ਬਾਹਰੋਂ ਬੰਦਾ ਕੋਈ ਸਰ ਪ੍ਰਧਾਨ ਜੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਅੰਦਰ ਹਾਂ ਜੀ ਦੁੱਖ ਹੋਇਆ ਕਿੱਦਾਂ ਦੇਖਦੇ ਹੋ ਚਲੋ ਸਾਡਾ ਦੂਤ ਪਹਿਲਾਂ ਦੁਹਿਆ ਸੀ ਤੇ ਨਹੀਂ ਅਸੀਂ ਮੌਕੇ ਤੇ ਹੁਣ ਆਏ ਆ ਹੁਣ ਤੇ ਸਾਰੀ ਸੰਗਤ ਜਾ ਚੁੱਕੀ ਹੈ ਇੱਥੇ ਆ ਥੋੜੇ ਬੰਦੇ ਹੈਗੇ ਆ ਬਾਅਦ ਤੁਹਾਡੇ ਨਾਲ ਹਾਂਜੀ ਫਿਰੋਗੇ ਜੀ ਹੁਣ ਅੱਗੇ ਜੋ ਵੀ ਹੋਈ ਹਾਂਜੀ ਹਾਂਜੀ ਜੋ ਕੰਪਲੇਂਟ ਕਰਨ ਆਪਣਾ ਜੋ ਬੰਦੀ ਕਰ ਕਰ ਵੀ ਕਰਾਂਗੇ ਠੀਕ ਹੈ ਜੀ हिते रेखा मां कला कले ਗੁੰਡੇ ਬੰਦਿਆਂ ਦਾ ਰਾਜ ਕਰਾ ਰਿਹਾ ਗੁੰਡੇ ਬੰਦਿਆਂ ਨੂੰ ਬਣਾ ਰਿਹਾ ਜਿਨ੍ਹਾਂ ਦਾ ਕਰਪਟ ਮੈਂ ਤੁਹਾਨੂੰ ਦੱਸਣਾ ਵੀ ਕਿੱਥੇ ਹੈ ਬਣਾ ਕੇ ਰੱਖ ਜਿਨ੍ਹਾਂ ਦਾ ਸਟੇਟਸ ਵੇਖ ਲਓ ਜੀ ਜਿਹੜਾ ਬੰਦਾ ਭਲਾਤ ਕਰੀ ਚੋਰੀ ਕਿਤਾ ਵੀ ਵੇਖੋ ਜਿਹੜੇ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲ ਰਹੇ ਆ ਇਹਨਾਂ ਦਾ ਪਿਛਲਾ ਸਟੇਟਸ ਦੇਖ ਲਿਓ ਨਹੀਂ ਇਹ ਤਾਂ ਗੱਲੇ-ਗੱਲੇ ਦਾ ਪਾਦਾਂਗੇ ਗੁੰਡੇ ਬੰਦੇ ਲਿਆ ਕੇ ਗੁਰਦੁਆਰੇ 'ਤੇ ਰਾਜ ਕਰ ਰਹੇ ਸਿੱਖਾਂ ਦਾ ਕੀ ਬਣੂਗਾ ਇਹ ਦੱਸੋ ਨੂੰ ਸਿੱਖ ਧਰਮ ਦਾ ਨਾਅਸ ਸਿੱਖ ਕੌਮ ਹੀ ਕਰ ਰਹੀ ਆ ਸੱਚੇ ਬੰਦੇ ਨੂੰ ਲੱਗਣ ਨਹੀਂ ਦੇ ਰਹੀ ਗੁਰਦੁਆਰਿਆਂ ਦੀ ਜਿਹੜੀ ਆ ਦੋਲ ਕੁੱਤ ਕਾਬਜ ਹੁੰਦਾ ਫਿਰ ਉਹਦਾ ਖਸਾ ਹੈ ਦੁਬਾਰਾ ਕਰਦਾ ਇਹ ਸੰਗਾ ਜਿੱਥੇ ਜਾਉ ਸਤ ਸਮਾਨ ਚਲੋ フオフラ